ਹਾਂਜੀ, ਕਿੱਦਾਂ ਸੁਨਾਮ ਵਾਲਿਓ? ਅੱਜ ਅਸੀਂ ਖੜੇ ਸੀਗੇ ਬਾਈ ਜੀ ਕਚਹਿਰੀਆਂ ਦੇ ਬਾਹਰ, ਜਿੱਥੇ ਆਪਣੇ ਪੰਜਾਬੀ ਭਰਾ ਨੇ ਨਵਾਂ ਕੰਮ ਸ਼ੁਰੂ ਕੀਤਾ ਹੈ, ਘਰ ਦਾ ਖਾਣਾ। ਆਓ ਬਾਈ ਨਾਲ ਪੂਰੀ ਗੱਲਬਾਤ ਕਰਦੇ ਹਾਂ। ਹਾਂਜੀ ਵੀਰੇ, ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਕੰਮ ਸ਼ੁਰੂ ਕੀਤੇ ਨੂੰ?
ਵੀਰੇ, ਹੁਣ 5-6 ਦਿਨ ਹੀ ਹੋਏ ਨੇ ਆਪਾਂ ਨੂੰ ਲਾਈਨ ਹੋ ਰਹੇ ਨੇ।
ਕੀ ਕੀ ਚੀਜ਼ ਵੀਰੇ ਆਪਣੇ ਕੋਲੇ ਮਿਲਦੀ ਹੈ?
ਆਪਣੇ ਕੋਲੇ ਵੀਰੇ ਹੁੰਦੇ ਨੇ ਚੌਲ ਹੁੰਦੇ ਨੇ, ਬਾਸਮਤੀ ਚੌਲ, ਕੜੀ ਪਕੌੜਾ ਹੁੰਦਾ ਹੈ, ਰਾਜਮਾ ਹੁੰਦਾ ਹੈ।
ਠੀਕ ਹੈ ਵੀਰੇ, ਇਹ ਸਾਰਾ ਖਾਣਾ ਆਪਣਾ ਘਰ ਦਾ ਬਣਾਇਆ ਹੋਇਆ?
ਘਰ ਦਾ ਬਣਿਆ ਹੁੰਦਾ, ਸਰੋਂ ਦੇ ਤੇਲ 'ਚ ਬਣਿਆ ਹੁੰਦਾ। ਜੋ ਆਪਾਂ ਘਰੇ ਖਾਂਦੇ ਹਾਂ, ਸੇਮ ਉਹੀ ਚੀਜ਼ ਹੁੰਦੀ ਹੈ, ਬਾਹਰ ਦਾ ਕੁਝ ਨਹੀਂ ਹੁੰਦਾ। ਉਰੇ ਵੀਰੇ ਆਪਾਂ 10:30 ਵਜੇ ਪਹੁੰਚ ਜਾਂਦੇ ਹੁੰਦੇ ਹਾਂ, ਬਸ ਮਾਲ ਦੇ ਉੱਤੇ 3 ਵਜੇ 4 ਵਜੇ ਤੱਕ।
ਜੀ ਵੀਰੇ, ਪਹਿਲਾਂ ਆਪਾਂ ਕੀ ਕੰਮ ਕਰਦੇ ਸੀਗੇ?
ਵੀਰੇ, ਪਹਿਲਾਂ ਮੈਂ ਮੋਬਾਈਲ ਐਸੈਸਰੀ 'ਚ ਨਾ ਸੇਲਸ ਦਾ ਕੰਮ ਕਰਦਾ ਹੁੰਦਾ ਸੀਗਾ।
ਅੱਛਾ ਜੀ।
ਪਰ ਉਸ 'ਚ ਵੀ ਨਾ ਸ਼ਾਂਤੀ ਨਹੀਂ ਮਿਲਦੀ ਸੀ।
ਠੀਕ ਹੈ ਜੀ।
ਆਪ ਦਾ ਕੰਮ ਆਪ ਦਾ ਹੀ ਹੁੰਦਾ ਵੀਰੇ, ਨੌਕਰੀ ਨੌਕਰੀ ਹੁੰਦੀ ਹੈ। ਜਦ ਬਾਹਰ ਵਾਲੇ ਬੰਦੇ ਉਰੇ ਆ ਕੇ ਕੰਮ ਕਰ ਸਕਦੇ ਨੇ, ਆਪਾਂ ਵੀ ਕਰ ਸਕਦੇ ਹਾਂ, ਤਾਂ ਹੀ ਉਹੀ ਸੋਚ ਕੇ ਮੈਂ ਆਪਣਾ ਕੰਮ ਸ਼ੁਰੂ ਕੀਤਾ।
ਅੰਕਲ ਜੀ ਹੁਣੀ ਟੇਸਟ ਕਰਕੇ ਆਏ ਨੇ, ਅੰਕਲ ਜੀ ਤੋਂ ਪੁੱਛਦੇ ਆ ਖਾਣਾ ਕਿਵੇਂ ਲੱਗਿਆ। ਹਾਂਜੀ ਅੰਕਲ ਜੀ, ਕਿਵੇਂ
ਬਹੁਤ ਵਧੀਆ ਖਾਣਾ, ਚਾਵਲ, ਕੜੀ। ਪਹਿਲੇ ਵਾਰੀ ਕਿਸੇ ਸਰਦਾਰ ਬੰਦੇ ਨੇ ਕੰਮ ਕਚਹਿਰੀ ਦੇ ਮੂਹਰੇ ਤੋਰਿਆ। ਪਹਿਲਾਂ ਤਾਂ ਇਹਨੂੰ ਮੁਬਾਰਕਬਾਦ ਦਿੰਦੇ ਆ ਕੰਮ ਤੋਰਨ ਲਈ।
ਤੁਸੀਂ ਇੱਕ ਵਾਰ ਜ਼ਰੂਰ ਆਉਣਾ, ਪੰਜਾਬੀ ਭਰਾ ਨੇ ਆਪਣੇ। ਫਿਰ ਤੁਸੀਂ ਕਹਿੰਦੇ ਹੋ ਪੰਜਾਬੀਆਂ ਨੂੰ ਸਪੋਰਟ ਨਹੀਂ ਕਰਦੇ। ਬਾਈ ਪੰਜਾਬੀ ਭਰਾ ਕੋਲੇ ਖੜੇ ਆ। ਬਾਈ ਬਣ ਕੇ ਵੀਡੀਓ ਨੂੰ ਸਾਰਿਆਂ ਨੇ ਦੱਬ ਕੇ ਸ਼ੇਅਰ ਕਰ ਦਿਓ। ਸੁਨਾਮ ਵਾਲਿਆਂ, ਸੁਨਾਮ ਕਚਹਿਰੀਆਂ ਦੇ ਬਾਹਰ ਬਾਈ ਦੀ ਕਾਰਟ ਆ, ਤੁਸੀਂ ਦੇਖ ਸਕਦੇ ਹੋ। ਇੱਕ ਵਾਰ ਟੇਸਟ ਕਰਕੇ ਦੇਖਿਓ, ਬਹੁਤ ਵਧੀਆ ਖਾਣਾ ਹੁੰਦਾ ਹੈ।